ਪਹਿਲੀ ਰੇਡ, ਪਹਿਲੀ ਰੇਡ, ਪਹਿਲੀ ਰੇਡ ਪੰਜਾਬ, ਪੰਜਾਬ ਵੱਲੋਂ ਜਿਹੜੀ ਆ ਉਹ ਪਹਿਲੀ ਰੇਡ ਮੈਦਾਨ ਦੇ ਵਿੱਚ ਆ। ਲਓ ਜੀ ਸੁਖਵਿੰਦਰ ਸਿੰਘ ਜੀ, ਉਹ ਦੇਖੋ ਸਾਹਮਣੇ, ਕਹਿੰਦੇ ਵੀ ਇਹ ਹੈ ਪੰਜਾਬ ਦੀ ਪੰਜਾਬਣ ਤੋਂ ਸਾਹਮਣੇ ਦੇਖਦੇ ਆ ਵੀ ਹਰਪ੍ਰੀਤ, ਹਰਪ੍ਰੀਤ ਕੌਰ ਬਹੁਤ ਸੋਹਣਾ ਪੁਆਇੰਟ ਲੈ ਕੇ ਇਸ ਵਕਤ। ਵਾਲੀ ਖੇਡ ਕਬੱਡੀ ਕੁੜੀਆਂ ਖੇਡਦੀਆਂ, ਅੱਜ ਵਿਸ਼ਵ ਕਬੱਡੀ ਕੱਪ 'ਚ ਪਾਉਂਦੀਆਂ ਧੁੰਮਾਂ ਜਾਫ ਤੇ ਰੇਡ ਦੀਆਂ।
ਸੱਤਰ ਕਿਲੋ ਫਾਈਨਲ।
ਲਓ ਇਹ ਆ ਕਹਿੰਦੇ ਵੀ ਜਿੰਦਰ ਹਰਿਆਣੇ ਵੱਲੋਂ ਇਸ ਵਕਤ ਰੇਡ ਪਾਉਂਦੀ ਹੋਈ ਔਰ ਸਿੱਧੂ ਸਾਹਿਬ ਉਹ ਵੇਖੋ ਸਾਹਮਣੇ, ਬੱਲੇ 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 ਬੱਲੇ, ਔਰ ਪੁਆਇੰਟ ਜਿਹੜਾ ਉਹ ਹਰਿਆਣੇ ਵਾਸਤੇ ਜੁੜਦਾ ਹੋਇਆ। ਕਹਿੰਦੇ ਰਾਮਾ ਹਰਿਆਣੇ ਕਾ ਜਾਟ ਪਿਆਰ ਕੀ ਹਾਮੀ ਭਰ ਲੂੰਗਾ, ਅਰੇ ਤੀਨ ਪਾਂਚ ਮਤ ਕਰਿਓ ਗੋਡੇ ਨੀਚੇ ਧਰ ਲੂੰਗਾ, ਕਿ ਤੀਨ ਪਾਂਚ ਮਤ ਕਰਨਾ।
ਹੈਲੋ ਬੀਡੀ ਖੁੱਲਰ ਸਾਹਿਬ, ਇਹ ਕਿਹਦੇ ਵਾਸਤੇ?
ਔਰ ਨੋਨਾ ਯੂ ਐਸ ਏ ਤੋਂ ਸਾਡੇ ਵਿਸ਼ੇਸ਼ ਤੌਰ ਤੇ ਦਿਨੇਸ਼ ਔਰ ਰਜੇਸ਼ ਬੋਬੀ ਤੋਂ ਸਾਡੇ ਬਹੁਤ ਵੱਡੇ ਇਹ ਕਬੱਡੀ ਦੇ ਪ੍ਰਮੋਟਰ ਬਣ ਗਏ।
ਕਿਹਨੂੰ?
ਆਓ ਦੇਖਾਂਗੇ ਵੀ ਇਸ ਵਕਤ ਬੱਲੇ ਬੱਲੇ ਹੁੰਦੀ ਹੋਈ।
ਅੱਛਾ ਬਈ, ਏਐਸਆਈ ਸਾਹਿਬ ਵੱਲੋਂ ਜਿਹੜਾ ਦੋਨਾਂ ਟੀਮਾਂ ਲਈ ਪੰਜ ਪੰਜ ਸੌ ਰੁਪਈਆ। ਜਸਵਿੰਦਰ ਕਿੱਥੇ ਆ? ਜਸਵਿੰਦਰ ਆਈ ਜਰਾ। ਆ ਭਾਜੀ, ਹੁਣ ਕੋਈ ਰੌਲਾ ਨਾ ਪਵੇ, ਆ ਲਿਖੀ ਜਾਓ ਆਪੇ ਹੀ।
ਓ ਬੱਲੇ ਵਾਹ, ਓ ਵਾਹ, ਇਹ ਆ ਪਵਨ, ਪਵਨ ਲਵੇ ਸਿੱਧੂ ਦੇਖ ਸਾਹਮਣੇ ਆ, ਕਹਿੰਦੇ ਵੀ ਜਿੰਦਰ ਦੀ ਰੇਡ ਹਰਿਆਣੇ ਵੱਲੋਂ ਔਰ ਅੱਗੇ ਵਿਚਾਰੇ ਪੰਜਾਬਣਾਂ ਖੜੀਆਂ ਹੋਈਆਂ।
ਆਹੋ, ਆ ਲਓ ਫੜੋ।
ਮੈਨੂੰ ਲੱਗਦਾ ਟੱਬਰ ਪੈ ਗਿਆ, ਸਾਰਾ ਹੀ ਟੱਬਰ ਪੈ ਗਿਆ। ਚੱਲ ਬਈ ਯਾ ਪੰਜਾਬ, ਪੰਜਾਬ ਕੇ। ਲਓ ਸਾਹਮਣੇ ਦੇਖਦਾ, ਓ ਬੱਲੇ ਬੱਲੇ, ਇਹ ਆ ਕਹਿੰਦੇ ਵੀ ਡੱਕਰ ਦੇ ਵਿੱਚ ਇਸ ਵਕਤ ਸਾਹਮਣੇ, ਇਹ ਆ ਕਹਿੰਦੇ ਵੀ ਸੁੱਖ, ਸੁੱਖ ਡੱਕ ਨਹੀਂ ਸਕੀ।
ਸੋ ਜੇਐਮਡੀ ਸੇਵਾਦਾਰ ਪਰਿਵਾਰ ਤੋਂ ਔਰ ਐਮਸੀ ਐਕਸ ਐਮਸੀ ਸਾਹਿਬ ਤਸ਼ਰੀਫ ਫਰਮਾ ਹੋਇਆ ਹੈ। ਸੋ ਨਿੱਘਾ ਧੰਨਵਾਦ ਕਰਦੇ ਹਾਂ ਜੀ, ਬਹੁਤ ਸਾਰਾ ਪਿਆਰ ਨਿੱਘੀ ਜੀ ਆਇਆਂ ਨੂੰ ਹੈ।
ਬਹੁਤ ਸੋਹਣਾ ਅੰਦਾਜ਼, ਬਹੁਤ ਸੋਹਣਾ ਅੰਦਾਜ਼ ਕੋਮਲ, ਕੋਮਲ ਹਰਿਆਣੇ ਵੱਲੋਂ ਔਰ ਦੂਜੇ ਪਾਸੇ ਪੰਜਾਬ, ਪੰਜਾਬ ਦੇ ਵੱਲੋਂ ਬਹੁਤ ਸੋਹਣਾ ਜੱਫਾ।
ਸੋ ਧੰਨਵਾਦ। ਆਓ
ਔਰ ਮਹਿਣੇ ਪਿੰਡ ਦੀ ਟੀਮ, ਆਓ ਦੇਖਾਂਗੇ ਵੀ ਅਮਰੀਕ ਸਿੰਘ ਅਮਰੀਕਾ ਵਾਲੇ। ਲਓ ਸਾਹਮਣੇ ਫਿਰ ਜਿਹੜੀ ਆ ਰੇਡ ਇਸ ਵਕਤ ਉਹ ਮੈਦਾਨ ਦੇ ਵਿੱਚ ਹਰਪ੍ਰੀਤ ਕੌਰ, ਹਰਪ੍ਰੀਤ ਕੌਰ ਦੀ ਰੇਡ ਔਰ ਦੂਜੇ ਪਾਸੇ ਲੱਗੀ ਹੋਈ ਮਿੱਟੀ ਔਰ ਉਖੜੇ ਹੋਏ ਪੈਰ। ਸਮਾਂ ਕੀ ਫੈਸਲਾ ਕਰਦਾ ਕਿ ਰਹੀ ਵਾਸਤੇ ਘੱਤ ਸਭੇ ਨੇ ਇੱਕ ਨਾ ਮੰਨੀ।
ਭਾਜੀ, ਪੱਡਾ ਸਾਹਿਬ, ਇਹ ਲੜਕੀ ਦਾ ਕੀ ਨਾਂ? ਹਰਿਆਣੇ ਦੀ।
ਹਰਿਆਣੇ ਵੱਲੋਂ, ਹਰਿਆਣੇ ਵੱਲੋਂ ਵੀਨੂ ਦਾ ਜੱਫਾ ਔਰ ਹਰਿਆਣੇ ਵੱਲੋਂ ਜਿੰਦਰ ਦੀ ਰੇਡ, ਜਿੰਦਰ ਦੀ ਰੇਡ ਦੇ ਉੱਤੇ ਜੱਫਾ, ਭਾਰਾ ਸਰੀਰ ਔਰ ਦੂਜੇ ਪਾਸੇ ਪੰਜ ਨੰਬਰ ਬੱਲੇ ਬੱਲੇ ਹੁੰਦੀ ਕਰਮੀ ਮਹਿਣੇ ਵਾਲੀ ਜੱਫਾ ਨਹੀਂ ਲਾ ਸਕੀ।
ਹਾਂਜੀ ਹਾਂਜੀ ਹਾਂਜੀ, ਕਰੋ ਜੀ, ਕਰੋ ਕਰੋ ਕਰੋ। ਜਿੰਦਰ ਦਾ ਪੰਜ ਸੌ ਰੁਪਇਆ ਜੀ ਸਾਡੇ ਏਐਸਆਈ ਸਾਹਿਬ ਔਰ ਸਵੀਟੀ ਭਾਜੀ ਖੰਨਾ ਸਾਹਿਬ ਵੱਲੋਂ ਔਰ ਨਿਸ਼ਾਨ ਜੀ ਯੂ ਐਸ ਏ ਵਾਲੇ ਉਹਨਾਂ ਵੱਲੋਂ।
ਪੰਜ ਸੌ ਰੁਪਈਆ ਜਿੰਦਰ।
ਵਾਹ ਵਾਹ ਵਾਹ, ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ, ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਓਕੇ, ਹਾਂਜੀ ਹਾਂਜੀ, ਚਲੋ ਚਲੋ।
ਬਹੁਤ ਸੋਹਣਾ ਜੱਫਾ।
ਹੈਲੋ। ਔਰ ਕੁਝ ਮਾਣ ਸਨਮਾਨ ਦੀਆਂ ਰਸਮਾਂ, ਸੋ ਜ਼ਰੂਰੀ ਜਿਹੜੇ ਸਾਡੇ ਮਹਿਮਾਨਾਂ ਨੇ ਸੋ ਸਮਾਂ ਕੱਢ ਕੇ ਸਾਡੇ ਵਿਚਕਾਰ ਪਹੁੰਚੇ ਸੀ, ਇਹ ਦੋ ਚਾਰ ਜਿਹੜੇ ਸਨਮਾਨ ਜ਼ਰੂਰੀ ਹੈ, ਸੋ ਇੱਥੇ ਇੱਥੇ ਹੀ ਇੱਥੇ ਹੀ
ਸੱਤਰ ਦੀਆਂ ਫਾਈਨਲ ਦੀਆਂ ਟੀਮਾਂ ਮੈਦਾਨ ਦੇ ਵਿੱਚ ਪੁੱਜ ਜਾਣ।
ਇੱਥੇ।
ਸੱਤਰ ਦੀਆਂ ਫਾਈਨਲ।
ਔਰ ਆਓ ਜੀ, ਮੈਂ ਬੇਨਤੀ ਕਰੂੰਗਾ ਜੀ ਸਾਡੇ ਸਾਬੀ ਚੀਮਾ ਸਾਹਿਬ,
ਵਾਹ ਵੀ ਵਾਹ, ਵਰਲਡ ਕੱਪ, ਵਰਲਡ ਕੱਪ ਦੇ ਵਿੱਚ ਅਨੂ ਬਹੁਤ ਪਿਆਰਾ ਖੇਡੀ ਤੋ ਸਟਾਪ ਲਾਈਨ ਦੇ ਵਿੱਚ ਸੁਖੀ
ਸੋ ਸਾਬੀ ਚੀਮਾ ਸਾਹਿਬ ਜਿਨ੍ਹਾਂ ਨੇ ਉਦਘਾਟਨ ਦੀ ਜ਼ਰੂਰੀ ਰਸਮ ਨੂੰ ਅਦਾ ਕੀਤਾ ਸੀ।
ਆ ਸੁਖੀ ਲਿੱਦੜਾ ਇਹ
ਉਸ ਤੋਂ ਬਾਅਦ ਤੱਖਰ ਸਾਹਿਬ ਦਾ ਸਨਮਾਨ, ਤੱਖਰ ਸਾਹਿਬ ਦਾ ਸਨਮਾਨ ਹੈ। ਉਸ ਤੋਂ ਬਾਅਦ ਕਮਲ ਇਟਲੀ, ਕਮਲ ਇਟਲੀ ਸਾਡਾ ਬੜਾ ਪਿਆਰਾ ਵੀਰ, ਤੱਖਰ ਸਾਹਿਬ ਦਾ ਸਨਮਾਨ ਹੋ ਰਿਹਾ ਹੈ। ਆ ਜਾਓ ਖੁੱਲਰ ਸਾਹਿਬ ਫਿਰ, ਐਕਸ ਐਮ ਸੀ ਸਾਹਿਬ ਔਰ ਸਰਦਾਰ ਅੰਗਰੇਜ਼ ਸਿੰਘ ਜੀ ਸਰਪੰਚ ਸਾਹਿਬ ਤਸ਼ਰੀਫ ਫਰਮਾ ਖੱਸਨ ਤੋਂ। ਹਾਂਜੀ ਹਾਂਜੀ, ਕੀਪੇ ਭਾਜੀ ਆ ਜਾਓ, ਅਮਨਦੀਪ ਭਾਜੀ, ਅੱਛਾ ਨਸੀਬ ਜੀ ਆਓ ਸਰ। ਅੱਛਾ ਅੱਛਾ
ਨਹੀਂ ਨਹੀਂ, ਆਪਾਂ ਐਕਸ ਸਰਪੰਚ ਮੈਨੂੰ ਕਿਹਾ ਉਹਨੇ।
ਅੱਛਾ ਜੀ, ਸਰਪੰਚ ਸਾਹਿਬ ਆਓ ਸਰ। ਔਰ ਸਰਪੰਚ ਸਾਹਿਬ ਨਸੀਬ ਸਰਪੰਚ ਜੀ, ਖਿੱਚੋ ਖਿੱਚੋ ਜੀ ਫੋਟੋ ਖਿੱਚੋ। ਵਾਹ ਜੀ ਵਾਹ ਵਾਹ। ਔਰ ਦੀਪੂ ਜੀ ਆ ਜਾਓ। ਔਰ ਨਸੀਬ ਜੀ, ਨਸੀਬ ਜੀ ਆਓ। ਇਸ ਤੋਂ ਬਾਅਦ ਬਾਬਾ ਦੀਪੂ ਜੀ ਆ ਜਾਓ। ਹਾਂਜੀ, ਰਣਜੀਤ ਸਿੰਘ ਜੀ ਰਾਣਾ, ਰਣਜੀਤ ਸਿੰਘ ਜੀ ਰਾਣਾ ਖੱਸਣ ਤੋਂ ਬਹੁਤ ਸਾਰਾ ਧੰਨਵਾਦ, ਬਹੁਤ ਸਾਰੀ ਮੁਹੱਬਤ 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 ਮੁਹੱਬਤ।
ਇਹ ਆ ਜਿੰਦਰ, ਜਿੰਦਰ ਨੂੰ ਜਿੰਦਰ ਨੂੰ ਕੌਣ ਡੱਕੂ? ਵਰਲਡ ਕੱਪ ਖੇਡੀ ਆ ਕੁੜੀ ਕਿ ਬੋਲ ਤੇਰੀ ਰਜ਼ਾ ਕਿਆ ਹੈ।
ਆਓ ਜੀ ਆਓ, ਰਿੰਪੀ ਭਾਜੀ, ਰਿੰਪੀ ਭਾਜੀ ਬੈਠੋ।
ਹਾਂ, ਪੈ ਗਿਆ ਪੈ ਗਿਆ ਟੱਬਰ ਹੀ ਪੈ ਗਿਆ
ਔਰ ਹਾਂ ਹਾਂ ਬਾਕੀ ਬਾਅਦ ਚ ਕਰ ਲਓ, ਠੀਕ ਹੈ ਠੀਕ ਹੈ, ਬਾਕੀ ਬਾਅਦ ਚ ਕਰ ਲਓ। ਓਕੇ ਓਕੇ ਓਕੇ। ਬਾਕੀ ਜਿਹੜੇ ਮਾਣ ਸਨਮਾਨ ਹੈ ਸੋ ਅਸੀਂ ਮੈਚ ਤੋਂ ਬਾਅਦ ਕਰਾਂਗੇ ਜੀ।
ਦਾ ਫਾਈਨਲ।
ਨੋਨੇ ਭਾਜੀ ਵੱਲੋਂ ਹਜ਼ਾਰ ਰੁਪਈਆ ਦੋਨਾਂ ਟੀਮਾਂ ਲਈ।
ਲਵ ਰੇਡ ਇਸ ਵੇਲੇ ਮੇਰੇ ਵੀਰੋ ਪੰਜਾਬ ਦੀ ਖਿਡਾਰਨ ਪੁਆਇੰਟ ਦਾ ਵਾਧਾ ਆਪਣੀ ਟੀਮ ਲਈ ਕਰਦੀ ਹੋਈ।
ਜਿਹੜਾ ਜਿੰਦਰ ਨੂੰ ਜੱਫਾ ਲਾਊਗਾ ਸਾਡੇ ਐਨ ਆਰ ਆਈ ਵੀਰਾਂ ਵੱਲੋਂ ਪੰਜ ਹਜ਼ਾਰ ਰੁਪਈਆ। ਕੁੜੀਓ ਸੁਣ ਲਓ ਬਈ, ਪੰਜ ਹਜ਼ਾਰ ਰੁਪਈਆ ਜਿਹੜਾ ਜਿੰਦਰ ਨੂੰ ਜੱਫਾ ਲਾਊਗਾ। ਹਾਂ, ਨਹੀਂ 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 ਜਿਹੜਾ ਜਿਹੜਾ ਜੱਫਾ ਲਾਊਗਾ ਇੱਕ ਰੇਟ ਤੇ, ਇੱਕ ਰੇਟ ਤੇ, ਇੱਕ ਰੇਟ ਤੇ ਭਾਜੀ।
ਜਿੰਦਰ ਦੀ ਰੇਡ ਤੇ ਪੰਜ ਹਜ਼ਾਰ ਦੇ ਮਾਣ ਲੱਗ, ਇੱਕ ਰੇਡ ਤੇ ਤੇ ਜਾਂ ਤਿੰਨਾਂ ਤੇ? ਇੱਕ ਰੇਡ ਪੰਜ ਹਜ਼ਾਰ ਦੀ ਜਿੰਦਰ ਦੀ ਪੈਣੀ ਹੈ। ਲਓ ਸਾਹਮਣੇ ਦੇਖਦੇ ਕਿ ਇਸ ਵੇਲੇ ਇਹ ਸੁੱਖੀ ਏ ਲਿੱਦੜਾ ਪਿੰਡ ਏ ਮੇਰੇ ਵੀਰੋ ਬਿਆਸ ਦੇ ਲਾਗੇ, ਪਰ ਸਾਹਮਣੇ ਵੇਖਦੇ ਕਿ ਇਸ ਵੇਲੇ ਸੁੱਖੀ ਖਿਡਾਰਨ ਮੇਰੇ ਵੀਰੋ ਵਰਲਡ ਕੱਪ ਦੇ ਵਿੱਚ ਵੀ ਮਲੇਸ਼ੀਆ ਵੀ ਖੇਡੀ ਏ ਔਰ ਵੇਖਦੇ ਫਿਲੀਪੀਨ ਮਨੀਲੇ ਦੀ ਗੱਲ ਹੁੰਦੀ ਏ, ਪਰ ਸਾਹਮਣੇ ਇਸ ਵੇਲੇ ਮੇਰੇ ਵੀਰੋ ਪੁਆਇੰਟ ਕਬੱਡੀ ਪਾਉਣ ਨੂੰ ਵੱਧ ਚੁੱਕੀ ਏ ਕਿ ਰੇਡ ਕਬੱਡੀ ਦੇ ਵਿੱਚ ਖਰੀ ਤਾਂ ਪੈਂਦੀ ਜੇ ਪਿੰਡੇ ਵਿੱਚ ਫੁਰਤੀ ਹੋਵੇ, ਬਾਜ ਵਰਗੀ ਇੱਕ ਹੱਥਾਂ ਦੀ ਪਕੜ ਮਜ਼ਬੂਤ ਹੋਵੇ, ਜਵਾਨੀ ਉੱਡਦੇ ਪਰਿੰਦਿਆਂ ਨੂੰ ਘੇਰ ਫੜਦੀ, ਦੁਨੀਆ ਆਪਣੀ ਥਾਂ ਤੋਂ ਨਹੀਂ ਹਿਲਦੀ ਜਦ ਮੈਚ ਵੇਖਣ ਨੂੰ ਆਣ ਖੜਦੀ।
ਓਕੇ,
ਸੋਹਣੀ ਖੇਡ ਕਬੱਡੀ ਹੈ। ਤੇ ਚਾਰ ਖਿਡਾਰਨਾਂ ਮੇਰੇ ਵੀਰੋ ਤਿਆਰ ਏ। ਹੁਣ ਵੇਖਦੇ ਹਾਂ ਕਿ ਸੁੱਖੀ ਦੇ ਨਾਲ ਹਲਕਾ ਜਿਹਾ ਟੱਚ ਕਰਕੇ ਖਿਡਾਰਨ ਮੇਰੇ ਵੀਰੋ ਪੰਜਾਬ ਵਾਲੀ ਤਾਂ ਪੰਜ ਹਜ਼ਾਰ ਦੀ ਰੇਡ। ਇਹ ਜਿੰਦਰ ਹੈ ਮੇਰੇ ਵੀਰੋ, ਇਹ ਖਿਡਾਰਨ ਵਰਲਡ ਕੱਪ ਵੀ ਖੇਡੀ ਹੈ ਮਲੇਸ਼ੀਆ ਵਿੱਚ ਵੀ।
ਇਹ ਜਿੰਦਰ ਤੇ ਜੱਫੇ ਤੇ ਪੰਜ ਹਜ਼ਾਰ ਰੁਪਈਆ ਲਾਇਆ ਨੋਨੇ ਭਾਜੀ ਨੇ।
ਪੰਜ ਹਜ਼ਾਰ ਨੋਨਾ ਭਾਜੀ ਸਾਡਾ ਤੇ ਨਾਲ ਸਵੀਟੀ ਜੀ।
ਇਹ
ਆਓ ਸਾਹਮਣੇ, ਬੱਲੇ ਬੱਲੇ ਬੱਲੇ, ਇੱਥੇ ਉਹ ਇੱਥੇ
ਲਓ ਪੰਜ ਹਜ਼ਾਰ ਦੀ ਰੇਡ
ਲਾਓ ਸਾਹਮਣੇ, ਤਾੜੀ ਮਾਰ
ਓਏ ਹੋਏ ਹੋਏ ਨੋਨੇ
ਕਬੱਡੀ।
ਦਿਓ,
ਭਾਜੀ ਕੱਢ ਲਓ ਪੰਜ ਹਜ਼ਾਰ ਰੁਪਈਆ।
ਕੱਢ ਲਓ ਪੰਜ ਹਜ਼ਾਰ ਨੋਨਾ ਸਾਡਾ
ਲਓ ਜਿੰਦਰ
ਲੱਗਾ ਨਹੀਂ?
ਭਰਾ।
ਅੱਛਾ ਲੱਗਾ ਨਹੀਂ, ਜੱਫਾ ਨਹੀਂ ਲੱਗਾ, ਨਹੀਂ
ਪੰਜ ਹਜ਼ਾਰ ਦੀ ਜੇਤੂ ਹੋ ਗਈ ਹੈ।
ਇਹ ਜੇ ਨਹੀਂ ਜੱਫਾ ਨਹੀਂ ਲੱਗਾ ਜੀ,
ਲੱਗਾ ਜੱਫਾ। ਠੀਕ ਹੈ, ਠੀਕ ਹੈ, ਜੱਫਾ ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਬਈ ਜੱਫਾ ਨਹੀਂ ਲੱਗਾ ਵਿਰਲੀ ਸਾਹਿਬ।
ਜਿਹੜਾ ਜਾਫੀ ਜੱਫਾ ਲਾਊਗਾ ਜਾਫੀ ਨੂੰ ਦੇਣੇ। ਬਲਦੇਵ ਭਾਜੀ ਇਦਾਂ ਹੀ ਆ, ਹਾਂ ਜਾਫੀ ਨੂੰ ਦੇਣੇ। ਲਾਓ ਅਨੂ ਦੇ ਨਾਲ ਟੱਕਰ, ਲਾਓ ਸਾਹਮਣੇ, ਆਓ ਦੇਖਦੇ ਆ। ਇੱਕ ਵਾਰੀ ਤਾੜੀ ਔਰ ਦੇ ਨਾਲ ਮਾਰ ਦਿਓ ਮੇਰੇ ਵੀਰੋ।
ਆਓ ਜਿੰਦਰ ਤੇਰਾ ਪੰਜ ਸੌ ਰੁਪਈਆ ਆ ਗਿਆ।
ਆ ਖਿਡਾਰਨ ਮਲੇਸ਼ੀਆ ਦੇ ਵਿੱਚ ਖੇਡੀ ਏ,
ਅਮਨ ਹਜ਼ਾਰ।
ਹਜ਼ਾਰ ਦੇਤਾ, ਠੀਕ ਹੈ ਜੀ, ਧੰਨਵਾਦ ਏ। ਸਾਡੇ ਭਰਾ ਵੱਡਾ ਮਾਣ ਕਰਦੇ ਨੇ ਖਿਡਾਰੀਆਂ ਦਾ। ਨੋਨਾ ਭਾਜੀ ਵਿਸ਼ੇਸ਼ ਤੌਰ ਸਵੀਟੀ ਭਾਜੀ, ਏਐਸਆਈ ਸਾਹਿਬ, ਧੰਨਵਾਦ ਏ ਸਾਰਿਆਂ ਦਾ ਜਿਨ੍ਹਾਂ ਨੇ ਵੱਡੇ ਮਾਣ ਮੇਰੇ ਵੀਰੋ ਕੀਤੇ ਨੇ ਔਰ ਵੱਡੀਆਂ ਰਾਸ਼ੀਆਂ ਦਿੱਤੀਆਂ ਨੇ।
ਲਓ ਪੰਜਾਬ ਵਾਲੀ ਰੇਡ ਪਾ ਰਹੀ ਹੈ ਹਰਿਆਣੇ ਦੀ, ਕਹਿੰਦੇ ਚਾਰ ਨੇ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਆਓ ਪੰਜਾਬ ਵਾਲੀ ਨੂੰ ਕੌਣ ਡੱਕਣ ਦੀ ਕੋਸ਼ਿਸ਼ ਕਰੇਗਾ। ਲਓ ਕਬੱਡੀ ਕਬੱਡੀ ਦਾ ਲਾਭ ਛਿੜਿਆ ਹੋਇਆ, ਹਰਿਆਣੇ ਵਾਲੀ ਡੱਕਣ ਦੀ ਕੋਸ਼ਿਸ਼ ਕਰ ਰਹੀ ਹੈ। ਇੱਕ ਪਾਸੇ ਪੰਜਾਬ ਦੀ ਟੀਮ ਹੈ, ਆਓ ਦੂਸਰੇ ਪਾਸੇ ਹਰਿਆਣੇ ਦੀ ਟੱਕਰ ਵੱਡੀ। ਆਓ ਕਬੱਡੀ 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 ਤੇ ਨੰਬਰ ਪੰਜਾਬ ਦੇ ਲਈ ਜੁੜਦਾ, ਇੱਕ ਤਕੜੇ ਨੰਬਰ ਦਾ ਵਾਧਾ ਹੋ ਗਿਆ।
ਕੋਚ ਸਾਹਿਬ, ਹਾਂਜੀ ਨਾ, ਆ ਜਿਹੜੀ ਰੇਡ ਲੈ ਕੇ ਇਹਦਾ ਮਾਣ ਸਨਮਾਨ ਕੀਤਾ ਜਾਣਾ ਹੈ। ਸਾਡੇ ਐਸਆਈ ਸਾਹਿਬ ਤੇ ਨਾਲ ਮੇਰੇ ਵੀਰ ਸਰਦਾਰ ਦਲਜੀਤ ਸਿੰਘ ਜੀ ਸਵੀਟੀ ਜਰਮਨ ਵਾਲੇ ਵੱਡਾ ਮਾਣ ਕਰਦੇ ਨੇ, ਨਾਲ ਸਾਡਾ ਗੋਨਾ ਵੀ। ਧੰਨਵਾਦ ਸਾਰੇ ਵੀਰਾਂ ਦਾ। ਲਾਓ, ਇਹ ਆ ਮੇਰੇ ਵੀਰੇ ਸੁੱਖੀ ਪੱਤੜਾ ਵਾਲਿਆ।
ਲਓ ਸੁੱਖੀ ਸੁੱਖੀ ਸੁੱਖੀ, ਆਓ ਕਬੱਡੀ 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 ਕਬੱਡੀ, ਆਓ ਟੱਕਰ ਵੱਡੀ ਹੈ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਲੱਗਾ ਪਿਆ ਜ਼ੋਰ ਦੋ ਖਿਡਾਰੀਆਂ ਦੇ ਦਰਮਿਆਨ ਟੱਕਰ ਜਿਹੜੀ ਵੱਡੀ ਹੈ ਤੇ ਨੰਬਰ।
ਨਹੀਂ ਨਹੀਂ ਨਹੀਂ।
ਫਾਈਨਲ ਮੈਚ ਦੀਆਂ ਟੀਮਾਂ ਵੀ ਤਿਆਰੀ ਦੇ ਵਿੱਚ ਰਹਿਣ। ਬਾਬਾ ਹੁੰਦਾਲ ਕਬੱਡੀ ਕਲੱਬ ਬੋਪਾਰਾਵਾਂ ਤੇ ਚੜ੍ਹਦੀ ਕਲਾ ਕਬੱਡੀ ਕਲੱਬ ਪੱਤੜ ਕਲਾਂ ਦੀਆਂ ਫਾਈਨਲ ਮੈਚ ਖੇਡੇ ਜਾਣੇ ਵੀ ਦੋਨੇ ਟੀਮਾਂ ਰੈਡੀ ਰਹਿਣਗੀਆਂ। ਪਰ ਸਾਹਮਣੇ ਵੇਖਦੇ ਆਹ ਵੇਖਦੇ ਕਿ ਇਸ ਵੇਲੇ ਮੇਰੇ ਵੀਰੋ ਪੰਜਾਬ ਦੀ ਖਿਡਾਰਨ ਨੇ। ਮੈਚ ਸਮਾਪਤ, ਹਰਿਆਣੇ ਦੀ ਟੀਮ ਜੇਤੂ ਰਹੀ ਏ।